ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਜੀ ਆਪਣੀ kniting pattern ਦੀ ਅਗਲੀ ਕਲਾਸ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਬਲਾਊਜ਼ ਲਈ, ਠੀਕ ਹੈ, ਲੇਡੀਜ਼ ਜੈਕਟ ਲਈ, ਠੀਕ ਹੈ, ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੱਸਾਂਗੇ, ਠੀਕ ਹੈ, ਜੋ ਤੁਸੀਂ ਆਸਾਨੀ ਨਾਲ ਬਣਾ ਕੇ ਆਪਦਾ ਬਲਾਊਜ਼ ਜਾਂ ਸਕੀਵੀ ਤਿਆਰ ਕਰ ਸਕਦੇ ਹੋ। ਤਾਂ ਚਲੋ ਜੀ ਵੀਡੀਓ ਕਰਦੇ ਹਾਂ ਸਟਾਰਟ। ਐਂਡ ਤੁਹਾਨੂੰ ਦੱਸ ਦਈਏ, ਇਹ ਜਿਹੜਾ ਡਿਜ਼ਾਈਨ ਬਣਾਉਣ ਵਾਸਤੇ ਆਪਣੇ ਜਿਹੜੇ ਫੰਦੇ ਲੈਣੇ ਆ ਉਹ ਤਿੰਨ ਦੇ ਮਲਟੀਪਲਾਈ ਫੰਦੇ ਲੈਣੇ ਆ, ਇੱਕ ਇੱਕ ਦੋਨੋਂ ਸਾਈਡ ਤੋਂ ਐਕਸਟਰਾ ਲੈਣਾ, ਠੀਕ ਹੈ। ਤਿੰਨ ਦੇ ਮਲਟੀਪਲਾਈ ਫੰਦੇ ਲੈਣੇ ਆ, ਇੱਕ ਇੱਕ ਦੋਨੋਂ ਸਾਈਡ ਤੋਂ ਐਕਸਟਰਾ ਲੈਣਾ ਗਾ। ਇੱਥੇ ਜਿਹੜੇ ਮੈਂ ਕੁੰਡੇ ਲੈਤੇ ਹੋਏ ਆ, ਠੀਕ ਹੈ, ਉਹ ਮੇਰੇ ਵੀਹ ਕੁੰਡੇ ਆ, ਠੀਕ ਹੈ, ਤਿੰਨ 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 ਦੇ ਮਲਟੀਪਲਾਈ ਨਾਲ ਤੇ ਦੋ ਫੰਦੇ ਮੈਂ ਐਕਸਟਰਾ ਲੈਤੇ, ਇੱਕ ਇੱਧਰਲੀ ਸਾਈਡ ਤੋਂ, ਇੱਕ ਇੱਧਰਲੀ ਸਾਈਡ ਤੋਂ, ਠੀਕ ਹੈ। ਜਿਹੜਾ ਇਹ ਡਿਜ਼ਾਈਨ ਸਟਾਰਟ ਹੁੰਦਾ ਜੀ ਉਹ ਆਪਣਾ ਰਾਈਟ ਸਾਈਡ ਤੋਂ ਸਟਾਰਟ ਹੁੰਦਾ ਗਾ, ਠੀਕ ਹੈ। ਰਾਈਟ ਸਾਈਡ ਤੋਂ ਇਹ ਡਿਜ਼ਾਈਨ ਸਟਾਰਟ ਹੁੰਦਾ। ਇੱਕ ਫੰਦਾ ਵੈਸੇ ਬੁਣ ਕੇ ਉਤਾਰ ਲੈਣਾ, ਠੀਕ ਹੈ, ਬੁਣ ਵੀ ਸਕਦੇ ਹੋ, ਉਤਾਰ ਵੀ ਸਕਦੇ ਹੋ, ਠੀਕ ਹੈ। ਤਾਂ ਅਗਲੇ ਫੰਦੇ ਜਿਹੜੇ ਆਪਾਂ ਬਣਾਉਣੇ ਆ ਉਹ ਇੱਕ ਦੋ ਵਾਰ ਲਪੇਟ ਕੇ ਉਲਟਾ ਬੁਣਨਾ, ਠੀਕ ਹੈ। ਇੱਕ ਦੋ, ਸਾਰੇ ਫੰਦੇ ਦੋ ਵਾਰ ਲਪੇਟ ਕੇ ਉਲਟੇ ਉਲਟੇ ਬੁਣਨੇ ਆ, ਠੀਕ ਹੈ। ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਠੀਕ ਹੈ। ਇਸੇ ਤਰੀਕੇ ਨਾਲ ਸਾਰੀ ਸਿਲਾਈ ਬੁਣਨੀ ਆਪਾਂ ਦੋ ਵਾਰ ਲਪੇਟ ਕੇ। ਤੇ ਲਾਸਟ ਫੰਦਾ ਜਿਹੜਾ ਹੈਗਾ ਉਹ ਵੈਸੇ ਉਲਟਾ ਬੁਣ ਲੈਣਾ, ਠੀਕ ਹੈ। ਹੁਣ ਆ ਗਏ ਰੋਂਗ ਸਾਈਡ ਤੇ। ਰੋਂਗ ਸਾਈਡ ਕੀ ਕਰਨਾਗਾ, ਆਹ ਫੰਦਾ ਤਾਂ ਆਪਾਂ ਜਿਹੜਾ ਵੈਸੇ ਹੀ ਉਲਟਾ ਬੁਣ ਲੈਣਾ ਜਾਂ ਉਤਾਰ ਸਕਦੇ ਹੋ। ਇਸ ਤੋਂ ਬਾਅਦ ਤਿੰਨ ਫੰਦੇ ਖੋਲ੍ਹਣੇ ਆ, ਇੱਕ ਦੋ ਤੇ ਤਿੰਨ, ਠੀਕ ਹੈ। ਤਿੰਨ ਫੰਦੇ ਖੋਲ੍ਹਣੇ ਆ, ਠੀਕ ਹੈ। ਪਿੱਛੋਂ ਦੀ ਸਿਲਾਈ ਪਾਉਣੀ ਹੈ ਆ, ਮਤਲਬ ਇੱਥੋਂ ਅੱਗੋਂ ਦੀ ਸਿਲਾਈ ਪਾ ਕੇ ਇਸ ਤਰੀਕੇ ਨਾਲ, ਠੀਕ ਹੈ। ਇੱਥੋਂ ਦੀ ਸਿਲਾਈ ਪੈਣੀ ਹੈ ਤਿੰਨਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ, ਠੀਕ ਹੈ। ਤਿੰਨਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਉਤਾਰ ਲੈਣਾ, ਠੀਕ ਹੈ। ਫਿਰ ਤਿੰਨਾਂ ਕੁੰਡਿਆਂ ਨੂੰ ਉਲਟਾ ਉਲਟਾ ਬੁਣ ਲੈਣਾ, ਠੀਕ ਹੈ। ਫਿਰ ਫਿਰ ਤਿੰਨ ਕੁੰਡਿਆਂ ਨੂੰ ਖੋਲ੍ਹ ਲੈਣਾ, ਇੱਕ ਦੋ ਤਿੰਨ। ਜਦੋਂ ਪਿਛਲੀ ਸਿਲਾਈ ਪਾਈ ਸੀ ਉਦੋਂ ਆਪਾਂ ਸਿਲਾਈ ਇੱਥੋਂ ਦੀ ਪਾਈ ਸੀ, ਹੁਣ ਆਪਾਂ ਇੱਧਰ ਦੀ ਬਣਾਉਣੀ ਹੈ ਇਸ ਤਰੀਕੇ ਨਾਲ। ਤੇ ਤਿੰਨੇ ਕੁੰਡੇ ਜਿਹੜੇ ਉਲਟੇ ਉਲਟੇ ਬੁਣ ਲੈਣੇ ਆ, ਠੀਕ ਹੈ। ਫਿਰ ਤਿੰਨ ਕੁੰਡੇ ਖੋਲ੍ਹਣੇ ਆ ਤੇ ਸਿਲਾਈ ਇੱਥੋਂ ਦੀ ਪਾਉਣੀ ਆ, ਇੱਕ ਇੱਥੋਂ ਦੀ ਪਾਉਣੀ ਹੁੰਦੀ ਹੈ, ਇੱਕ ਪਿੱਛੋਂ ਦੀ ਪਾਉਣੀ ਹੁੰਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਉਤਾਰ ਲਾਂਗੇ ਤੇ ਤਿੰਨਾਂ ਕੁੰਡਿਆਂ ਨੂੰ ਆਪਾਂ ਉਲਟਾ ਉਲਟਾ ਬੁਣ ਲਾਂਗੇ, ਤਿੰਨ ਫੇਰ ਕੁੰਡੇ ਖੋਲਾਂਗੇ, ਪਿੱਛੋਂ ਦੀ ਪਾਵਾਂਗੇ ਸਿਲਾਈ, ਠੀਕ ਹੈ। ਤਾਂ ਤਿੰਨਾਂ ਨੂੰ ਫੇਰ ਆਪਾਂ ਉਲਟਾ ਉਲਟਾ ਬਣਾ ਲਾਂਗੇ, ਠੀਕ ਹੈ। ਫੇਰ ਤਿੰਨ ਖੋਲਾਂਗੇ, ਇੱਥੋਂ ਦੀ ਸਿਲਾਈ ਪਾਵਾਂਗੇ, ਤਿੰਨੇ ਉਲਟੇ ਉਲਟੇ ਬੁਣ ਲਾਂਗੇ। ਇੱਕ ਵਾਰੀ ਅੱਗੋਂ ਦੀ ਪਾਉਣੀ ਹੈ ਸਿਲਾਈ, ਇੱਕ ਵਾਰੀ ਪਿੱਛੋਂ ਦੀ ਪਾਉਣੀ ਹੈ, ਠੀਕ ਹੈ। ਫੇਰ ਤਿੰਨੇ ਖੋਲਾਂਗੇ, ਇੱਥੋਂ ਅੱਗੋਂ ਦੀ ਪਾਈ ਸੀ ਨਾ, ਇਹ ਪਿੱਛੋਂ ਦੀ ਪਾਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਚੈੱਕ ਕਰੋ, ਠੀਕ ਹੈ। ਹੁਣ ਫੇਰ ਰਾਈਟ ਸਾਈਡ ਆਪਾਂ ਕੀ ਕਰਨਾ ਹੈ, ਰਾਈਟ ਸਾਈਡ ਫੇਰ ਉਵੇਂ ਕਰਨਾ, ਇੱਕ ਫੰਦਾ ਤਾਂ ਬਿਨਾਂ ਬੁਣੇ ਜਾਂ ਬੁਣ ਕੇ ਵੀ ਉਤਾਰ ਸਕਦੇ ਹੋ, ਠੀਕ ਹੈ। ਉਦੋਂ ਬਾਅਦ ਸਾਰੇ ਫੰਦੇ ਫੇਰ ਉਸੇ ਤਰੀਕੇ ਨਾਲ ਉਲਟਾ ਉਲਟਾ ਬੁਣਨਾ, ਠੀਕ ਹੈ, ਦੋ ਵਾਰ ਲਪੇਟ ਕੇ, ਸਾਰੇ ਫੰਦੇ ਉਲਟੇ ਦੋ ਵਾਰ ਲਪੇਟ ਕੇ, ਇੱਕ ਵਾਰ ਨਹੀਂ ਦੋ ਵਾਰ ਲਪੇਟ ਕੇ, ਠੀਕ ਹੈ। ਦੋ ਵਾਰ ਲਪੇਟ ਕੇ ਆਪਾਂ ਸਾਰੀ ਸਿਲਾਈ ਫੇਰ ਆਪਾਂ ਕੰਪਲੀਟ ਕਰ ਲੈਣੀ ਹੈ, ਦੋ ਵਾਰੀ ਲਪੇਟਣੀ ਹੈ। ਲਾਸਟ ਫੰਦਾ ਉਲਟਾ ਬੁਣ ਲਾਂਗੇ, ਠੀਕ ਹੈ। ਉਸ ਤੋਂ ਬਾਅਦ ਫੇਰ ਤਾਂ ਫੇਰ ਆ ਗਈ ਫੋਰਥ ਸਿਲਾਈ। ਇਹ ਫੋਰ ਸਿਲਾਈਆਂ ਦਾ ਡਿਜ਼ਾਈਨ ਆ, ਠੀਕ ਹੈ। ਬਸ ਜਿਹੜੀ ਥਰਡ ਸਿਲਾਈ ਪੈਂਦੀ ਹੁੰਦੀ ਆ, ਆਹ ਫੋਰਥ ਆ ਗਈ, ਇੱਥੇ ਥੋੜ੍ਹਾ ਡਿਜ਼ਾਈਨ ਚੇਂਜ ਹੋਊਗਾ, ਬਸ ਇਹੀ ਚਾਰ ਸਿਲਾਈਆਂ ਬਾਰ-ਬਾਰ ਰਿਪੀਟ ਹੋਣਗੀਆਂ। ਹੁਣ ਕੀ ਕਰਨਾ ਗਾ, ਠੀਕ ਹੈ, ਤਿੰਨੇ ਤਿੰਨ ਫੰਦੇ ਖੋਲ੍ਹ ਲੈਣੇ ਆ, ਖੋਲ੍ਹ ਲਏ। ਉਦੋਂ ਕੀ ਕੀਤਾ ਸੀ ਆਪਾਂ, ਸਿਲਾਈ ਇੱਥੋਂ ਦੀ ਪਾਈ ਸੀ, ਜਦੋਂ ਇਹ ਤਿੰਨ ਕੁੰਡੇ ਪਹਿਲੀ ਵਾਰ ਬੁਣੇ ਸੀ ਉਦੋਂ ਆਪਾਂ ਸਿਲਾਈ ਇੱਥੋਂ ਦੀ ਪਾਈ ਸੀ। ਹੁਣ ਆਪਾਂ ਬੈਕ ਸਾਈਡ ਦੀ ਪਾਉਣੀ ਹੈ ਪਹਿਲਾਂ, ਠੀਕ ਹੈ। ਉਦੋਂ ਫਰੰਟ ਸਾਈਡ ਦੀ ਪਹਿਲਾਂ ਪਾਈ ਸੀ ਨਾ, ਇੱਥੇ ਬੈਕ ਸਾਈਡ ਦੀ ਪਾਉਣੀ ਹੈ, ਠੀਕ ਹੈ। ਤਿੰਨੇ ਕੁੰਡੇ ਉਲਟੇ ਬੁਣ ਲੈਣੇ ਆ, ਠੀਕ ਹੈ। ਇੱਥੇ ਆਪਾਂ ਬੈਕ ਸਾਈਡ ਦੀ ਪਾਈ, ਇੱਥੇ ਆਪਾਂ ਫਰੰਟ ਸਾਈਡ ਦੀ ਪਾਵਾਂਗੇ, ਠੀਕ ਹੈ। ਸਿੱਧੀ ਸਾਈਡ ਇੱਥੋਂ ਦੀ ਬੁਣ ਉਲਟੇ ਉਲਟੇ ਲੈਣੇ ਆ, ਠੀਕ ਹੈ। ਫੇਰ ਤਿੰਨੇ ਕੁੰਡੇ ਖੋਲ੍ਹ ਲੈਣੇ ਆ, ਠੀਕ ਹੈ। ਹੁਣ ਆਪਾਂ ਫੇਰ ਕੀ ਕਰਨਾ, ਬੈਕ ਸਾਈਡ ਦੀ ਪਾਉਣੀ ਹੈ ਇਸੇ ਤਰੀਕੇ ਨਾਲ, ਤਿੰਨੇ ਫੇਰ ਉਲਟੇ ਉਲਟੇ ਬੁਣ ਲੈਣੇ ਆ, ਠੀਕ ਹੈ। ਫੇਰ ਤਿੰਨੇ ਕੁੰਡੇ ਖੋਲ੍ਹ ਲੈਣੇ ਆ, ਸਿਲਾਈ ਅੱਗੋਂ ਦੀ ਪਾਉਣੀ ਹੈ ਅਤੇ ਤਿੰਨੇ ਉਲਟੇ ਉਲਟੇ ਬੁਣ ਲੈਣੇ ਆ, ਠੀਕ ਹੈ। ਫੇਰ ਤਿੰਨੇ ਖੋਲ੍ਹ ਲੈਣੇ ਆ, ਬੈਕ ਸਾਈਡ ਦੀ ਸਿਲਾਈ ਪਾਉਣੀ ਹੈ ਅਤੇ ਤਿੰਨੇ ਕੁੰਡੇ ਉਲਟੇ ਬੁਣ ਲੈਣੇ ਆ, ਠੀਕ ਹੈ। ਫੇਰ ਖੋਲ੍ਹਣੇ ਆ ਤਿੰਨ, ਸਿਲਾਈ ਅੱਗੋਂ ਦੀ ਪਾਉਣੀ ਹੈ, ਤਿੰਨ ਕੁੰਡੇ ਉਲਟੇ ਬੁਣ ਲੈਣੇ ਆ, ਠੀਕ ਹੈ, ਬਸ ਇਹੀ ਡਿਜ਼ਾਈਨ ਵਾਰ-ਵਾਰ ਰਿਪੀਟ ਹੋਊਗਾ ਆਪਣਾ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਡਿਜ਼ਾਈਨ ਬਣਨਾ ਹੋ ਗਿਆ ਸਟਾਰਟ। ਫਿਰ ਤੁਹਾਨੂੰ ਦੋ ਚਾਰ ਸਲਾਈਆਂ ਹੋਰ ਪਾ ਕੇ ਦੱਸਦੇ ਹਾਂ ਆਪਾਂ। ਪਹਿਲਾ ਫੰਦਾ ਉਲਟਾ ਉਲਟਾ, ਬਾਕੀ ਸਾਰੇ ਫੰਦੇ ਆਪਾਂ ਦੋ ਵਾਰ ਲਪੇਟ ਕੇ ਉਲਟੇ ਬੁਣਨੇ। ਬਲਾਊਜ਼ ਲਈ ਬਹੁਤ ਸੋਹਣਾ ਡਿਜ਼ਾਈਨ ਹੈ ਇਹ, ਬਲਾਊਜ਼ ਬਹੁਤ ਪਲਫੀ ਜਿਹਾ ਬਣਦਾ ਗਾ। ਠੀਕ ਹੈ, ਬਹੁਤ ਹੀ ਸੋਹਣਾ ਲੱਗਦਾ ਇਹ ਬਲਾਊਜ਼। ਠੀਕ ਹੈ, ਰੋਂਗ ਸਾਈਡ ਤੋਂ ਇੱਕ ਫੰਦਾ ਉਲਟਾ ਜਿਹਾ ਐਸ ਟੀਜ਼ ਉਤਾਰ ਵੀ ਸਕਦੇ ਹੋ। ਫਿਰ ਤਿੰਨੇ ਫੰਦੇ ਖੋਲ੍ਹਣੇ ਆ। ਠੀਕ ਹੈ, ਪਿਛਲੀ ਵਾਰ ਆਪਾਂ ਬੈਕ ਸਾਈਡ ਦੀ ਪਾਈ ਸੀ, ਇੱਥੋਂ ਆਪਾਂ ਫਰੰਟ ਦੀ ਪਾਵਾਂਗੇ। ਠੀਕ ਹੈ, ਬਸ ਆਹੀ ਚੇਂਜ ਕਰਨਾ ਹੁੰਦਾ, ਜਦੋਂ ਫਰੰਟ ਦੀ ਪਾਈ ਹੋਵੇ ਫਿਰ ਅਗਲੀ ਸਾਈਡ ਬੈਕ ਸਾਈਡ ਦੀ ਪਾਉਣੀ, ਜੇ ਬੈਕ ਸਾਈਡ ਤੋਂ ਪਾਈ ਹੋਵੇ ਅਗਲੀ ਸਾਈਡ ਫਰੰਟ ਸਾਈਡ ਦੀ ਪਾਉਣੀ। ਆਹੀ ਡਿਜ਼ਾਈਨ ਚਾਹੀਦਾ ਨਾ, ਡੱਬੀਆਂ ਜਿਹੀਆਂ ਬਣਨ ਲੱਗ ਜਾਂਦੀਆਂ। ਠੀਕ ਹੈ, ਫਿਰ ਬੈਕ ਸਾਈਡ ਦੀ, ਠੀਕ ਹੈ, ਫਿਰ ਤਿੰਨ ਫੰਦੇ ਖੋਲ੍ਹ ਲੈਣੇ ਆ ਫਰੰਟ ਸਾਈਡ ਦੀ, ਤਿੰਨ ਖੋਲ੍ਹਣੇ ਆ, ਫਿਰ ਫਰੰਟ ਸਾਈਡ ਦੀ, ਫਿਰ ਤਿੰਨ ਉਲਟੇ, ਫਿਰ ਖੋਲ੍ਹਣੇ ਆ ਤਿੰਨ ਕੁੰਡੇ ਬੈਕ ਸਾਈਡ ਦੀ, ਤਿੰਨ ਕੁੰਡੇ ਉਲਟੇ ਤੇ ਲਾਸਟ ਉਲਟਾ। ਠੀਕ ਹੈ, ਤਾਂ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਡਿਜ਼ਾਈਨ ਹੈ ਉਹ ਬਣ ਕੇ ਰੈਡੀ ਹੋ ਚੁੱਕਾ ਹੈ। ਇਹ ਆਪਾਂ ਤੁਹਾਨੂੰ ਛੇ, ਵੈਸੇ ਆਪਾਂ ਜ਼ਿਆਦਾ ਦੱਸਤੀ ਸਿਲਾਈਆਂ। ਠੀਕ ਹੈ, ਤਾਂ ਤੁਸੀਂ ਇਸੇ ਤਰੀਕੇ ਨਾਲ ਬਾਰ-ਬਾਰ ਸਿਲਾਈਆਂ ਰਿਪੀਟ ਕਰਕੇ ਇਹ ਬਹੁਤ ਹੀ ਸੋਹਣਾ ਜਿਹਾ ਪਲਫੀ ਜਿਹਾ ਬਲਾਊਜ਼ ਲਈ ਡਿਜ਼ਾਈਨ ਬਣਾ ਸਕਦੇ ਹੋ। ਅਗਰ ਡਿਜ਼ਾਈਨ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। Channel name Knit with Veerpal Sandhu. ਐਦਾਂ ਹੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਧੰਨਵਾਦ ਜੀ।